ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਲੰਬੀ ਦੇ ਅਧੀਨ ਆਉਂਦੇ ਸਿੰਘੇਵਾਲਾ ਤੋਂ ਫਰੀਦਕੋਟ ਕੋਟਲੀ ਸੜਕ ਉੱਤੇ ਸਥਿਤ ਪਟਾਕਾ ਫੈਕਟਰੀ ਦੇ ਵਿੱਚ ਧਮਾਕਾ ਹੋ ਗਿਆ। ਦਰਅਸਲ ਇਸ ਧਮਾਕੇ ਦੇ ਵਿੱਚ 25 ਤੋਂ ਵੱਧ ਮਜ਼ਦੂਰ ਜ਼ਖਮੀ ਹੋਏ ਨੇ, ਜਦਕਿ 5 ਮਜ਼ਦੂਰਾਂ ਦੀ ਜਾਨ ਚਲੀ ਗਈ ਹੈ। ਤੇ ਜਦ ਧਮਾਕਾ ਹੋਇਆ ਤਾਂ ਦੋ ਮੰਜ਼ਲਾ ਇਮਾਰਤ ਢਹਿ ਗਈ ਹੈ, ਜਿਸ ਕਾਰਨ ਮਜ਼ਦੂਰ ਮਲਬੇ ਦੇ ਹੇਠਾਂ ਦੱਬ ਗਏ ਨੇ। ਤਾਂ ਇਸ ਘਟਨਾ ਦੀ ਸੂਚਨਾ ਮਿਲਦਿਆਂ ਹੀ ਜ਼ਿਲ੍ਹਾ ਮੁਕਤਸਰ ਸਾਹਿਬ ਦੇ ssp akhil chaudhary ਮੌਕੇ ਤੇ ਪਹੁੰਚੇ ਨੇ। ਫੈਕਟਰੀ ਮੁਲਾਜ਼ਮ ਅਰੁਣ ਕੁਮਾਰ ਦਾ ਇਹ ਕਹਿਣਾ ਹੈ ਕਿ ਮੈਂ ਪੈਕਿੰਗ ਦਾ ਕੰਮ ਕਰਦਾ, ਅਸੀਂ ਪੈਕਿੰਗ ਕਰਕੇ ਸੋ ਗਏ, ਪਿੱਛੇ ਅਚਾਨਕ ਅੱਗ ਲੱਗਣ ਦੀ ਆਵਾਜ਼ ਆਈ ਹੈ ਤੇ ਸਾਰੇ ਭੱਜਣ ਲੱਗੇ ਨੇ। ਧਮਾਕੇ ਤੋਂ ਬਾਅਦ ਅਚਾਨਕ ਇਮਾਰਤ ਵੀ ਢਹਿ ਗਈ ਹੈ, ਇਸ ਕਾਰਨ ਕਈ ਮਜ਼ਦੂਰ ਮਲਬੇ ਦੇ ਹੇਠਾਂ ਦੱਬ ਗਏ ਨੇ। ਕਰੀਬ 40 ਜਾਣੇ ਅੰਦਰ ਕੰਮ ਕਰ ਰਹੇ ਸਨ। ਐਸਡੀਐਮ ਜਸਪਾਲ ਸਿੰਘ ਨੇ ਦੱਸਿਆ ਕਿ 5 ਵਿਅਕਤੀਆਂ ਦੀ ਜਾਨ ਚਲੀ ਗਈ ਹੈ ਤੇ 30 ਦੇ ਕਰੀਬ ਲੋਕ ਜ਼ਖਮੀ ਨੇ। ਬਾਕੀ ਜ਼ਖਮੀਆਂ ਦੀ ਪੁਸ਼ਟੀ ਕੀਤੀ ਜਾ ਰਹੀ ਹੈ। ਤੇ ਫੈਕਟਰੀ ਮਾਲਕ ਦੇ ਵੱਲੋਂ ਲਾਇਸੈਂਸ ਦੇ ਲਈ ਅਪਲਾਈ ਕੀਤਾ ਗਿਆ ਸੀ, ਪਰ ਅਜੇ ਇਸ ਦੀ ਕਾਰਵਾਈ ਅੰਡਰ ਪ੍ਰੋਸੈਸ ਸੀ। ਅਜੇ ਫੈਕਟਰੀ ਮਾਲਕ ਨੂੰ ਲਾਇਸੈਂਸ ਵੀ ਨਹੀਂ ਮਿਲਿਆ ਸੀ। ਉਸਨੇ ਬਿਨਾਂ ਲਾਇਸੈਂਸ ਤੋਂ ਹੀ ਅਨਅਧਿਕਾਰਤ ਫੈਕਟਰੀ ਖੋਲ੍ਹੀ ਹੋਈ ਸੀ। ਫੋਰੈਂਸਿਕ ਟੀਮ ਦੇ ਵੱਲੋਂ ਹਰ ਚੀਜ਼ ਦੇ ਸੈਂਪਲ ਲਏ ਗਏ ਨੇ ਤੇ ਫੈਕਟਰੀ ਕਦ ਤੋਂ ਚੱਲ ਰਹੀ ਹੈ, ਫੈਕਟਰੀ ਮਾਲਕ ਉੱਤੇ ਹਰ ਇੱਕ ਕਾਰਵਾਈ ਵੀ ਹੁਣ ਹੋਣੀ ਹੈ। ਤੇ ਫੈਕਟਰੀ ਮਾਲਕ ਦਾ ਨਾਮ ਤਰਸੇਮ ਸਿੰਘ ਹੈ, ਜਿਸ ਨੇ ਆਪਣੇ ਤੇ ਆਪਣੀ ਪਤਨੀ ਦੇ ਨਾਂ ਉੱਤੇ ਇੱਕ ਲਾਇਸੈਂਸ ਅਪਲਾਈ ਕੀਤਾ ਹੋਇਆ ਸੀ ਤੇ ਮੁਲਜ਼ਮ ਸਿੰਘੇਵਾਲਾ ਦਾ ਰਹਿਣ ਵਾਲਾ ਹੈ ਤੇ ਮਾਮਲਾ ਦਰਜ ਕਰ ਲਿਆ ਗਿਆ। ssp akhil chaudhary ਦਾ ਇਹ ਕਹਿਣਾ ਹੈ ਕਿ ਫੋਰੈਂਸਿਕ ਟੀਮ ਦੇ ਵੱਲੋਂ ਬਰੀਕੀ ਦੇ ਨਾਲ ਫੈਕਟਰੀ ਦੀ ਜਾਂਚ ਕੀਤੀ ਜਾਏਗੀ ਤੇ ਇਸ ਦੇ ਵਿੱਚ ਜੋ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਣੀ ਹੈ। ਤਾਂ ਲੇਬਰ ਬਾਹਰਲੀ ਹੈ, ਕੁਝ ਕੁ ਦਿਨਾਂ ਪਹਿਲਾਂ ਇੱਥੇ ਇਹ ਲੇਬਰ ਆਈ ਹੈ ਤੇ ਉਹਨਾਂ ਕਿਹਾ ਕਿ ਕੁੱਲ ਕਿੰਨੇ ਮਜ਼ਦੂਰ ਦਾਖਲ ਕੀਤੇ ਗਏ ਨੇ, ਇਸ ਦੀ ਪੁਸ਼ਟੀ ਕੀਤੀ ਜਾ ਰਹੀ ਹੈ। ਦੋ ਪਟਾਕਾ ਯੂਨਿਟ ਇੱਥੇ ਸੈੱਟ ਕੀਤੀਆਂ ਗਈਆਂ ਨੇ, ਜਿੱਥੇ ਇੱਕ ਯੂਨਿਟ ਦੇ ਵਿੱਚ ਪਟਾਕੇ ਬਣਦੇ ਨੇ ਤੇ ਦੂਜੀ ਦੇ ਵਿੱਚ ਪਟਾਕੇ ਪੈਕ ਕੀਤੇ ਜਾਂਦੇ ਨੇ। ਜਿੱਥੇ ਪਟਾਕੇ ਬਣਦੇ ਨੇ ਉੱਥੇ ਪਟਾਕਾ ਸਮੱਗਰੀ ਦੇ ਵਿੱਚ ਧਮਾਕਾ ਹੋਇਆ ਹੈ ਤੇ ਧਮਾਕਾ ਹੋਣ ਦੇ ਨਾਲ ਬਿਲਡਿੰਗ ਢਹਿ ਗਈ ਹੈ ਤੇ 4 ਤੋਂ 5 ਮਜ਼ਦੂਰਾਂ ਦੀ ਮੌਤ ਹੋ ਚੁੱਕੀ ਹੈ। ਕਈ ਮਜ਼ਦੂਰ ਮਲਬੇ ਦੇ ਹੇਠਾਂ ਅਜੇ ਵੀ ਦੱਬੇ ਹੋਏ ਨੇ ਤੇ ਕਈਆਂ ਨੂੰ ਸਿਵਲ ਹਸਪਤਾਲ ਤੇ ਕਈ ਏਮਜ਼ ਹਸਪਤਾਲ ਭੇਜੇ ਗਏ ਨੇ। ਹੁਣ ਅੱਗੇ ਦੀ ਕਾਰਵਾਈ ਪੁਲਿਸ ਕਰ ਰਹੀ ਹੈ। ਤਾਂ ਡੇਰਾ ਪ੍ਰੇਮੀਆਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਘਟਨਾ ਵਾਲੀ ਥਾਂ ਉੱਤੇ ਰੈਸਕਿਊ ਆਪਰੇਸ਼ਨ ਵੀ ਚਲਾਇਆ ਗਿਆ। ਇਸ ਦੌਰਾਨ 5 ਲਾਸ਼ਾਂ ਕੱਢੀਆਂ ਗਈਆਂ, ਜਦਕਿ ਕਈ ਹੋਰ ਜ਼ਖਮੀਆਂ ਨੂੰ ਵੀ ਮਲਬੇ ਦੇ ਹੇਠੋਂ ਕੱਢ ਕੇ ਹਸਪਤਾਲ ਭੇਜਿਆ ਗਿਆ। ਡੇਰਾ ਪ੍ਰੇਮੀਆਂ ਨੇ ਦੱਸਿਆ ਕਿ ਅਜੇ ਵੀ ਹੋਰ ਮਜ਼ਦੂਰ ਅੰਦਰ ਫਸੇ ਹੋਣ ਦਾ ਖਦਸ਼ਾ ਹੈ, ਤਾਂ ਪ੍ਰਸ਼ਾਸਨ ਦੀ ਮਦਦ ਨਾਲ ਰੈਸਕਿਊ ਆਪਰੇਸ਼ਨ ਜਾਰੀ ਹੈ। ਉਧਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਲੰਬੀ ਦੇ ਵਿੱਚ ਪਟਾਕਾ ਫੈਕਟਰੀ 'ਚ ਵਾਪਰੀ ਘਟਨਾ ਤੇ ਦੁੱਖ ਪ੍ਰਗਟਾਇਆ। ਇਸ ਦੇ ਨਾਲ ਉਹਨਾਂ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਪੀੜਤਾਂ ਨੂੰ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ। ਤਾਂ ਪੰਜਾਬ ਦੇ ਵਿੱਚ ਜਿਵੇਂ ਇਸ ਜ਼ਿਲ੍ਹੇ ਦੇ ਵਿੱਚ ਧਮਾਕਾ ਹੁੰਦਾ ਹੈ, ਜਿਸ ਦੀ ਆਵਾਜ਼ ਹੁਣ ਕਈ ਜ਼ਿਲ੍ਹਿਆਂ ਤੱਕ ਪਹੁੰਚ ਗਈ ਹੈ। ਦਰਅਸਲ ਇੱਥੇ 5 ਮਜ਼ਦੂਰਾਂ ਦੀ ਜਾਨ ਚਲੀ ਗਈ ਹੈ ਤੇ ਜਿਹੜੇ 30 ਅਜੇ ਤੱਕ ਪੁਸ਼ਟੀ ਹੋ ਚੁੱਕੀ ਹੈ ਜਿਹੜੇ ਜ਼ਖਮੀ ਨੇ ਤੇ ਹੋਰ ਵੀ ਉਹਨਾਂ ਦੀ ਪੁਸ਼ਟੀ ਕੀਤੀ ਜਾ ਰਹੀ ਹੈ। ਲਗਾਤਾਰ ਇਸ ਮਾਮਲੇ ਦੇ ਵਿੱਚ ਜਿੱਥੇ ਹੁਣ ਹਰ ਇੱਕ ਦੇ ਵੱਲੋਂ ਦੁੱਖ ਸਾਂਝਾ ਕੀਤਾ ਜਾ ਰਿਹਾ, ਉਧਰ ਹੀ ਇਸ ਮਾਮਲੇ ਦੇ ਵਿੱਚ ਜਾਂਚ ਕਰਾਉਣ ਦੀ ਮੰਗ ਕੀਤੀ ਜਾ ਰਹੀ ਹੈ।